ਇਹ ਤਸਵੀਰਾਂ ਨੇ ਜਲੰਧਰ ਡੀਏਵੀ ਕਾਲਜ ਦੇ ਨਜ਼ਦੀਕ ਵਾਪਰੇ ਸੜਕ ਹਾਦਸੇ ਦੀਆਂ, ਜਿੱਥੇ ਕਿ ਟਰੱਕ ਦੀ ਚਪੇਟ ਵਿੱਚ ਆਉਣ ਨਾਲ ਜਪੈਟੋ ਕੰਪਨੀ ਦੇ ਡਿਲੀਵਰੀ ਬੁਆਏ ਦੀ ਦਰਦਨਾਕ ਮੌਤ ਹੋ ਗਈ। ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਲੋਕਾਂ ਨੇ ਦੱਸਿਆ ਕਿ ਬਾਈਕ ਸਵਾਰ ਵਿਅਕਤੀ ਨੂੰ ਟਰੱਕ ਚਾਲਕ ਨੇ ਪਿੱਛੋਂ ਟੱਕਰ ਮਾਰ ਦਿੱਤੀ, ਜਿਸ ਨਾਲ ਬਾਈਕ ਸਵਾਰ ਵਿਅਕਤੀ ਦੀ ਮੌਤ ਹੋ ਗਈ। ਜਦਕਿ ਇੱਕ ਹੋਰ ਵਿਅਕਤੀ ਨੇ ਦੱਸਿਆ ਕਿ ਮ੍ਰਿਤਕ ਵਿਅਕਤੀ ਭਗਤ ਸਿੰਘ ਕਲੋਨੀ ਦੇ ਨਜ਼ਦੀਕ ਜਪੈਟੋ ਸਟੋਰ ਵਿੱਚ ਕੰਮ ਕਰਦਾ ਸੀ, ਜਿਸ ਦੀ ਪਹਿਚਾਣ ਅਠਾਰਾਂ ਸਾਲਾਂ ਦੇ ਉਜਵਲ ਵਜੋਂ ਹੋਈ ਹੈ ਤੇ ਮ੍ਰਿਤਕ ਵਿਅਕਤੀ ਡਿਲੀਵਰੀ ਦੇ ਕੇ ਵਾਪਸ ਆ ਰਿਹਾ ਸੀ। ਉਨ੍ਹਾਂ ਦੱਸਿਆ ਕਿ ਹਾਦਸੇ ਸੰਬੰਧੀ ਜਲੰਧਰ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ।
ਮੇਰਾ ਨਾਂ ਧਨੂ।
ਸਰ, ਕੀ ਅਹ, ਤੁਹਾਡੇ ਕੀ ਲੱਗਦੇ ਆ ਜਿਹੜਾ ਜਿਹਦੀ ਡੈਥ ਹੋਈ ਹੈ ਬੰਦੇ ਦੀ?
ਫਰੈਂਡ ਹੀ ਆ ਮੁੰਡਾ, ਯਾਰ ਦੋਸਤ ਆ।
ਕਾਹਦੇ 'ਚ ਕੰਮ ਕਰਦਾ ਸੀਗਾ ਇਹ?
ਜੈਪਟੋ ਸਟੋਰ 'ਚ ਕੰਮ ਕਰਦਾ ਇਹ।
ਕਿੱਥੇ, ਕਿਹੜੇ ਸਟੋਰ, ਕਿੱਥੇ, ਕਿਹੜੀ ਜਗ੍ਹਾ?
ਜੈਪਟੋ ਸਟੋਰ ਭਗਤ ਸਿੰਘ ਕਲੋਨੀ ਹੈਗਾ ਵਾ।
ਤੇ ਵਾਪਸ ਜਾ ਰਿਹਾ ਸੀਗਾ ਇੱਥੋਂ?
ਆਰਡਰ ਦੇ ਕੇ ਵਾਪਸ ਆ ਰਿਹਾ ਸੀ ਸਟੋਰ।
ਕਿੱਥੇ ਗਿਆ ਕਿਸੇ ਸੀਗਾ ਆਰਡਰ ਦੇਣ?
ਇਹ ਆਪਣਾ ਫਰੈਂਡ ਕਲੋਨੀ। ਹਾਂ, ਵਾਪਸ ਜਾ ਰਿਹਾ ਸਟੋਰ ਦੇ ਵਿੱਚ।
ਅੱਛਾ, ਵਾਪਸ ਜਾ ਰਿਹਾ ਸੀਗਾ। ਕੰਨਾਂ 'ਚ ਹੈੱਡਫੋਨ ਵਗੈਰਾ ਵੀ ਲਗਾਏ ਹੋਏ ਸੀਗੇ ਨੇ?
ਸ਼ਾਇਦ ਹਾਂ, ਉਹ ਲਾਏ ਹੁੰਦੇ ਨੇ।
ਹੈੱਡਫੋਨ ਲੱਗੇ ਹੋਏ ਸੀਗੇ।
ਹਾਂ, ਉਹ ਲੱਗੇ।
ਤੇ ਏਜ ਕਿੰਨੀ ਕੁ ਇਹਦੀ, ਕਿੱਥੇ ਦਾ ਰਹਿਣ ਵਾਲਾ ਹੈ?
ਉਹ ਸਤਾਰਾਂ ਅਠਾਰਾਂ ਸਾਲ, ਭਗਤ ਸਿੰਘ ਕਲੋਨੀ ਰਹਿੰਦਾ, ਜਿੱਥੇ ਸਟੋਰ ਹੈ ਨਾ ਉਹਦੇ ਉੱਪਰ ਹੀ ਸਾਹਮਣੇ ਫਰੰਟ ਤੇ ਘਰ ਹੈ ਇਹਦਾ।
ਤੇ ਤੁਹਾਨੂੰ ਇਨਫੋਰਮੇਸ਼ਨ ਕਿੱਦਾਂ ਮਿਲੀ ਇਹਦੀ?
ਸਾਨੂੰ ਗਰੁੱਪ, ਸਾਡਾ ਗਰੁੱਪ ਜੁੜਿਆ ਪਿਆ ਨਾ ਪੂਰੇ ਮੁੰਡਿਆਂ ਦਾ, ਉਹਦੇ ਵਿੱਚ ਸਟੋਰ ਦਾ ਗਰੁੱਪ ਆ ਸਾਡੇ ਕੋਲ ਬਣਿਆ, ਉਹਦੇ 'ਚ ਫੋਟੋ ਆਈ, ਤਾਂ ਕਰਕੇ ਅਸੀਂ ਫਿਰ ਫਟਾਫਟ ਇੱਥੇ ਪਹੁੰਚੇ।
ਹਾਂਜੀ। ਅੱਛਾ।
ਹਾਂ, ਫਿਰ ਸਾਨੂੰ ਪਤਾ ਲੱਗਾ, ਫਿਰ ਸਟੋਰ ਦੇ ਮੁੰਡੇ ਆਏ।
ਤੇ ਟਰੱਕ ਦੇ ਨਾਲ ਹੋਇਆ?
ਟਰੱਕ ਦੇ ਨਾਲ ਹੋਇਆ। ਟਰੱਕ ਕਹਿੰਦੇ ਫੜ ਲਿਆ ਵਾ, ਪਰ ਗੱਡੀ ਵਾਲਾ ਲਾ ਕੇ ਗੱਡੀ ਆਪ ਭੱਜ ਗਿਆ।
ਅੱਛਾ।
ਆਪ ਭੱਜ ਗਿਆ।
ਤੇ ਪੁਲਿਸ ਵ- ਵਗੈਰਾ ਆ ਗਈ ਹੈ?
ਪੁਲਿਸ ਆ ਗਈ ਸੀ ਮੌਕੇ ਤੇ, ਐਂਬੂਲੈਂਸ ਸੀਗਾ ਜਿਹੜੀ ਥੋੜੀ ਲੇਟ ਆਈ, ਬਾਕੀ ਸਾਰਾ ਕੰਮ ਹੋ ਗਿਆ।
ਤੇ ਫੈਮਿਲੀ ਨੂੰ ਇਨਫੋਰਮ ਕਰ ਦਿੱਤਾ ਇਹਦੇ ਫੈਮਿਲੀ?
ਹਾਂਜੀ ਹਾਂਜੀ, ਕਰਤਾ ਸਭ ਨੂੰ ਕਰ।
ਕਿੰਨੀ ਕੇਸ ਕਿੰਨੀ ਕੁ ਇਹਦੀ?
ਸਤਾਰਾਂ ਅਠਾਰਾਂ ਸਾਲ।
ਨਾਮ ਕੀ ਇਹਦਾ ਲੜਕੇ ਦੀ ਡੈਥ ਹੋਈ?
ਉਜਵਲ, ਉਜਵਲ।
ਉਧਰ ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀਆਂ ਨੇ ਜਿੱਥੇ ਟਰੱਕ ਚਾਲਕ ਨੂੰ ਟਰੱਕ ਸਮੇਤ ਹਿਰਾਸਤ ਵਿੱਚ ਲੈ ਲਿਆ, ਉੱਥੇ ਹੀ ਉਹਨਾਂ ਮ੍ਰਿਤਕ ਵਿਅਕਤੀ ਦੀ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਵਿਖੇ ਭੇਜ ਕੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਕੀ ਨਾਮ ਆਪਣਾ?
ਮੇਰਾ ਐਸਆਈ ਸ਼ਾਮ ਲਾਲ ਨਾਂ ਹੈ।
ਸਰ, ਕਿਹੜੇ ਥਾਣੇ ਤੋਂ?
ਮੈਂ ਥਾਣਾ ਡਿਵੀਜ਼ਨ ਨੰਬਰ ਇੱਕ।
ਸਰ, ਕੀ ਇਨਫੋਰਮੇਸ਼ਨ ਮਿਲੀ ਸੀਗੀ?
ਇਨਫੋਰਮੇਸ਼ਨ ਇਹ ਮਿਲੀ ਕਿ ਮਕਸੂਦਾ ਮੰਡੀ ਦੇ ਸਾਹਮਣੇ ਐਕਸੀਡੈਂਟ ਹੋਇਆ ਹੈਗਾ, ਤਾਂ ਮੌਕੇ ਤੇ ਪਹੁੰਚੋ। ਮੌਕੇ ਤੇ ਆਏ ਆ, ਦੇਖਿਆ ਕਿ ਮੁੰਡੇ ਦੀ ਡੈਥ ਹੋ ਗਈ ਹੈ। ਤੇ ਮੌਕੇ ਤੇ ਅਜੇ ਉਹਦਾ ਨਾਂ ਪਤਾ ਨਹੀਂ ਪੂਰਾ ਮੈਨੂੰ ਪ੍ਰੋਪਰ ਪਤਾ, ਤੇ ਉਹਨੂੰ ਹਸਪੀਟਲ ਭੇਜਿਆ ਗਿਆ।
ਸਰ, ਟਰੱਕ ਵਾਲਾ ਹਿਰਾਸਤ 'ਚ ਕਹਿੰਦੇ ਲਿਆ ਗਿਆ?
ਹਾਂ, ਟਰੱਕ ਵਾਲਾ ਰਸਤੇ।
ਸਰ, ਬਣਦੀ ਕਾਰਵਾਈ ਕੇ ਪਤਾ ਲੱਗਿਆ ਕਿੱਥੋਂ ਦਾ ਸੀਗਾ ਵਿਅਕਤੀ ਜਿਹਦੀ ਡੈਥ ਹੋਈ ਹੈ?
ਨਹੀਂ, ਅਜੇ ਨਹੀਂ ਪਤਾ ਕਰ ਡਾਕੂਮੈਂਟ ਦੇਖਦੇ ਉਹਦਾ ਕੋਈ। ਡਾਕੂਮੈਂਟ ਦੇਖ ਕੇ ਫਿਰ ਕਰੂੰਗਾ।
ਇਹ ਤਸਵੀਰਾਂ ਨੇ ਜਲੰਧਰ ਡੀਏਵੀ ਕਾਲਜ ਦੇ ਨਜ਼ਦੀਕ ਵਾਪਰੇ ਸੜਕ ਹਾਦਸੇ ਦੀਆਂ, ਜਿੱਥੇ ਕਿ ਟਰੱਕ ਦੀ ਚਪੇਟ ਵਿੱਚ ਆਉਣ ਨਾਲ ਜਪੈਟੋ ਕੰਪਨੀ ਦੇ ਡਿਲੀਵਰੀ ਬੁਆਏ ਦੀ ਦਰਦਨਾਕ ਮੌਤ ਹੋ ਗਈ। ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਲੋਕਾਂ ਨੇ ਦੱਸਿਆ ਕਿ ਬਾਈਕ ਸਵਾਰ ਵਿਅਕਤੀ ਨੂੰ ਟਰੱਕ ਚਾਲਕ ਨੇ ਪਿੱਛੋਂ ਟੱਕਰ ਮਾਰ ਦਿੱਤੀ, ਜਿਸ ਨਾਲ ਬਾਈਕ ਸਵਾਰ ਵਿਅਕਤੀ ਦੀ ਮੌਤ ਹੋ ਗਈ। ਜਦਕਿ ਇੱਕ ਹੋਰ ਵਿਅਕਤੀ ਨੇ ਦੱਸਿਆ ਕਿ ਮ੍ਰਿਤਕ ਵਿਅਕਤੀ ਭਗਤ ਸਿੰਘ ਕਲੋਨੀ ਦੇ ਨਜ਼ਦੀਕ ਜਪੈਟੋ ਸਟੋਰ ਵਿੱਚ ਕੰਮ ਕਰਦਾ ਸੀ, ਜਿਸ ਦੀ ਪਹਿਚਾਣ ਅਠਾਰਾਂ ਸਾਲਾਂ ਦੇ ਉਜਵਲ ਵਜੋਂ ਹੋਈ ਹੈ ਤੇ ਮ੍ਰਿਤਕ ਵਿਅਕਤੀ ਡਿਲੀਵਰੀ ਦੇ ਕੇ ਵਾਪਸ ਆ ਰਿਹਾ ਸੀ। ਉਨ੍ਹਾਂ ਦੱਸਿਆ ਕਿ ਹਾਦਸੇ ਸੰਬੰਧੀ ਜਲੰਧਰ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਉਧਰ ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀਆਂ ਨੇ ਜਿੱਥੇ ਟਰੱਕ ਚਾਲਕ ਨੂੰ ਟਰੱਕ ਸਮੇਤ ਹਿਰਾਸਤ ਵਿੱਚ ਲੈ ਲਿਆ, ਉੱਥੇ ਹੀ ਉਹਨਾਂ ਮ੍ਰਿਤਕ ਵਿਅਕਤੀ ਦੀ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਵਿਖੇ ਭੇਜ ਕੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।